ਮਸਕਰੇ ਬੈਠੇ ਸੀ ਜੀ ਫਰੀ ਕੋਈ ਕੰਮ ਤਾਂ ਹੈ ਨਹੀਂ ਸੀਗਾ ਕੀ ਕਰੀਏ ਕੰਮ ਮਤਲਬ ਮੈਨੂੰ ਸ਼ੌਂਕ ਹੈ ਵੀ ਮੈਂ ਕੁਝ ਕਰਾਂ ਫਿਰ ਮੈਂ ਸੋਚਿਆ ਵੀ ਮੈਂ ਕੀ ਕਰ ਸਕਦੇ ਹਾਂ ਤਾਂ ਹਾਊਸ ਵਾਈਫ ਤਾਂ ਮੈਨੂੰ ਖਾਣਾ ਹੀ ਵਧੀਆ ਬਣਾਉਣਾ ਆਉਂਦਾ ਆਹ ਟਾਈਮ ਲੱਗਦਾ ਸਾਗ ਨੂੰ ਤਿਆਰ ਤੇਰੇ 3 ਵਜੇ ਤੋਂ ਲੈ ਕੇ ਸਵੇਰੇ 3 ਵਜੇ ਮੈਂ ਰੱਖ ਦਈਏ ਜੀ ਸਾਗ ਬਣਨਾ 9 ਵਜੇ ਬਣਦਾ ਥੇ ਸਵੇਰੇ ਤੜਕੇ 3 ਵਜੇ ਉੱਠ ਲੱਗ ਜਾਂਦੇ ਆ ਜੀ ਹਾਂ 6 ਘੰਟੇ ਤੱਕ ਬਣਾਉਣੀ ਹੋਵੇ ਸਾਗ ਬਣਦਾ ਹਾਂਜੀ ਇੰਨਾ ਟਾਈਮ ਲੱਗਦਾ ਸਾਗ ਬਣਾਉਣਾ ਤਾਂ ਹੀ ਕੁੱਕਰਾਂ ਵਿੱਚ ਛਿਟਿਆਂ ਮਰੱਕ ਦਈ ਉਹ ਟੇਸ ਨਹੀਂ ਬਣਦਾ ਨਿਓ ਨਾਰਮਲ ਰੋਟੀ ਜਣੀ ਬਣਾ ਲ 200 ਤੋਂ ਪਲੱਸ ਲੱਗ ਜਾਂਦੀਆਂ ਨੇ ਜੀ। ਹਾਂਜੀ। ਫਰੋਂਟੇ ਵਗੈਰਾ 20-25 ਫਰੋਂਟੇ ਲੱਗ ਜਾਂਦੇ ਆ। ਅਸੀਂ 98 'ਚ ਲੁਧਿਆਣੇ ਆਏ ਸੀ। ਪਹਿਲਾਂ ਅਸੀਂ ਬੜੈਚਾ ਪਿੰਡ ਰਹਿੰਦੇ ਸੀਗੇ। ਹਮ ਲੋਕ ਕੋਲ ਸਾਡਾ ਪਿੰਡ ਆ। 98 'ਚ ਅਸੀਂ ਦੋਨੋਂ ਭੈਣਾ ਗੈਸ ਅਜੰਸੀ 'ਚ ਜੌਬ ਕਰਦੇ ਸੀਗੇ। ਬਹੁਤ ਸਾਲ ਅਸੀਂ ਉੱਥੇ ਵੀ ਜੌਬ ਕੀਤੀ ਆ। ਕਿਉਂਕਿ ਕੰਮ ਕੀਤਾ ਹੋਇਆ ਪਹਿਲਾਂ ਤਾਂ ਸ਼ਰਮ ਵਾਲੀ ਤਾਂ ਕੋਈ ਗੱਲ ਨਹੀਂ ਸੀਗੀ। ਹਾਂ। ਆਪਣੇ ਪੰਜਾਬੀ ਲੋਕਾਂ 'ਚ ਇਹੀ ਸਭ ਤੋਂ ਵੱਡੀ ਪ੍ਰੋਬਲਮ ਆ ਵੀ ਅਸੀਂ ਸ਼ਰਮ ਬਹੁਤ ਮੰਦੇ ਆ। ਭੁੱਖੇ ਬੈਠੇ ਆਪਾਂ ਨੂੰ ਕਿਸੇ ਨੇ ਦੇਣ ਨਹੀਂ ਆਉਣਾ। ਗੱਲਾਂ ਤਾਂ ਬਹੁਤ ਲੋਕੀ ਕਰਦੇ ਹੁੰਦੇ ਆ। ਆਪਣਾ ਕਿਰਤ ਕਰੋ ਤੇ ਆਪਣਾ ਰੋਜ਼ਗਾਰ ਕਰੋ ਕੋਈ ਸ਼ਰਮ ਵਾਲੀ ਚ ਗੱਲ ਨਹੀਂ ਹੈਗੀ ਇਹ ਸੋਚੇ ਸੀ ਕਿ ਕਦੇ ਇਸ ਤਰੀਕੇ ਨਾਲ ਮਤਲਬ ਕਿ ਰੋਡ ਦੇ ਕਿਨਾਰੇ ਇੱਕ ਸਟਾਲ ਕਿੰਨੀ ਮੈਂ ਤਿੰਨ ਚਾਰ ਸਾਲਾਂ ਤੋਂ ਆ ਹਾਂ ਵੀ ਅੱਜ ਕਰਾਂਗੇ ਕੱਲ ਕਰਾਂਗੇ ਪਰਸੋਂ ਕਰਾਂਗੇ ਹਾਂ ਫਿਰ ਥੋੜਾ ਜਿਹਾ ਬਸ ਮੇਰੀ ਸਿਹਤ ਨਹੀਂ ਠੀਕ ਸੀਗੀ ਪਰ ਹੁਣ ਸਿਹਤ ਨਾ ਠੀਕ ਹੋਣ ਦੇ ਬਾਵਜੂਦ ਵੀ ਕਾਰ ਹੀ ਲਿਆ ਦ ਸਿਟੀ ਐਟਲਾਈਨਸ ਦੇਖ ਰਹੇ ਤਮਾਮ ਦਰਸ਼ਕਾ ਦਾ ਮੈਂ ਸਵਾਗਤ ਕਰਦੀ ਆ ਅੱਜ ਅਸੀਂ ਲੁਧਿਆਣਾ ਦੇ ਬੀਆਰਐਸ ਨਗਰ ਵਿਖੇ ਮੌਜੂਦ ਆ ਜਿੱਥੇ ਕਿ ਪੰਜਾਬ ਦੀ ਸ਼ਾਨ ਮੰਨਿਆ ਜਾਂਦਾ ਯਾਨੀ ਕਿ ਖਾਣਾ ਜਿਹੜਾ ਆ ਪੰਜਾਬ ਦੇ ਵਿੱਚ ਸਰੋਦਾ ਸਾਗ ਤੇ ਮੱਕੀ ਦੀ ਰੋਟੀ ਤੋਂ ਲੈ ਕੇ ਪੂਰੇ ਪੰਜਾਬ ਦੇ ਜਿਹੜੇ ਚਰਚੇ ਰਹਿੰਦੇ ਨੇ ਤੇ ਅੱਜ ਅਸੀਂ ਤੁਹਾਨੂੰ ਲੈ ਕੇ ਬੱਚੇ ਆ ਜਿੱਥੇ ਕਿ ਦੋ ਪੈਣਾ ਪੰਜਾਬ ਦੀ ਮਤਲਬ ਕਿ ਆਪਾਂ ਕਹਿ ਸਕਦੇ ਸ਼ਾਨ ਯਾਨੀ ਕਿ ਜਿਹੜਾ ਫੂਡ ਹੁੰਦਾ ਹੈ ਫੇਵਰਿਟ ਜਿੱਥੇ ਕਿ ਪਹਿਚਾਣ ਹੁੰਦੀ ਹੈ ਪੰਜਾਬ ਦੀ ਮੱਕੇ ਦੀ ਰੋਟੀ ਸਰੋਦਾ ਸਾਗ ਉਹ ਬਣਾ ਰਹੀਆਂ ਨੇ ਤੇ ਸਾਰੀ ਗੱਲਬਾਤ ਵੀ ਕਰਦੇ ਨੇ ਕਿੰਨਾ ਟਾਈਮ ਹੋ ਗਿਆ ਦੋ ਪੈਣਾ ਨੇ ਜੋ ਕਿ ਬਣਾ ਰਹੀ ਹੈ ਮੈਮ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਪਰ ਤੇ ਇਹ ਦੱਸੋ ਮੱਕੇ ਦੀ ਰੋਟੀ ਸਰੋਦਾ ਸਾਗ ਖਾ ਰਹੇ ਹੋ ਹਜੇ ਤਾਂ ਸੀਜ਼ਨ ਵੀ ਸਟਾਰਟ ਨਹੀਂ ਹੋਇਆ ਹਾਂਜੀ ਹਾਂਜੀ ਤੇ ਲੋਕਾਂ ਨੂੰ ਆਕੇ ਕਿੱਦਾਂ ਦਾ ਲੱਗ ਰਿਹਾ ਬਹੁਤ ਵਧੀਆ ਲੱਗ ਰਿਹਾ ਜੀ ਕਿੰਨੇ ਟਾਈਮ ਹੋ ਗਿਆ ਮੈਮ ਅੱਜ ਸਾਨੂੰ 3 ਤਰੀਕ ਨੂੰ ਸਟਾਰਟ ਕੀਤਾ ਸੀ ਫਸਟ ਨਾਲ ਤੈਨੂੰ ਅੱਛਾ ਹਾਂਜੀ ਕਿੱਦਾਂ ਦਾ ਰਿਸਪੌਂਸ ਆ ਰਿਹਾ ਬਹੁਤ ਵਧੀਆ ਰਿਸਪੌਂਸ ਆ ਜੀ ਬਹੁਤ ਵਧੀਆ ਹੈ ਹਾਂਜੀ ਹਾਂਜੀ ਕੀ ਕੀ ਬਣਾਨੇ ਹੋ ਅਸੀਂ ਮੱਕੀ ਦੀ ਰੋਟੀ ਸਰੋਂ ਦਾ ਸਾਗ ਤੇ ਕੜੀ ਚਾਵਲ ਰਾਜਮਾ ਤੇ ਆਲੂ ਦਾ ਪਰੌਂਠਾ ਲੱਛਾ ਪਰੌਂਠਾ ਹਾਂਜੀ ਮਤਲਬ ਪੂਰਾ ਰੈਸਟੋਰੈਂਟ ਹੀ ਬਣਾ ਕੇ ਰੱਖਤਾ ਹੈ ਹਾਂਜੀ ਹਾਂਜੀ ਕੀ ਬਾਤ ਹੈ ਜਿਆਦਾ ਸਾਗ ਤੇ ਮੱਕੀ ਦੀ ਰੋਟੀ ਜ਼ਿਆਦਾ ਬਹੁਤ ਡਿਮਾਂਡਿੰਗ ਹੈ ਹਾਂਜੀ ਸਾਗ ਮਤਲਬ ਕਿੰਨੇ ਟਾਈਮ ਦੇ ਵਿੱਚ ਤਿਆਰ ਕਰਦੇ ਹੋ ਕੁੱਕਰ ਦੇ ਵਿੱਚ ਬਣਾਉਨੇ ਹੋ ਜਾਂ ਫਿਰ ਚੁੱਲੇ ਦੇ ਵਿੱਚ ਬਣਾਉਂਦੇ ਆਸੀਂ ਜੀ ਚੁੱਲੇ ਤੇ ਰੱਖ ਕੇ ਇਹਨੂੰ ਤੌੜੀ ਦੇ ਵਿੱਚ ਬਣਾਉਂਦੇ ਆ ਸਵੇਰੇ ਮੈਂ 3 ਵਜੇ ਰੱਖ ਦਿਆਂ ਜੀ 9 ਵਜੇ ਤੱਕ ਤਿਆਰ ਹੁੰਦਾ ਸਰ ਕੀ ਬਾਤ ਹੈ ਤੇ ਦੋਵਾਂ ਪੈਣਾ ਦੀ ਜੋੜੀ ਨੇ ਕਮਾਲ ਮਚਾਇਆ ਹੋਇਆ ਹਾਂਜੀ ਬਿਲਕੁਲ ਕੀ ਬਾਤ ਹੈ ਪਰਮਾਤਮਾ ਦੀ ਕਿਰਪਾ ਹੀ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੈ ਤੇ ਸਭ ਤੋਂ ਵੱਧ ਇਹ ਲੱਗ ਦੱਸੋ ਕਿ ਜਦੋਂ ਮਤਲਬ ਦੋਨੇ ਪੈਣਾਂ ਦੇ ਦਿਮਾਗ ਦੇ ਵਿੱਚ ਕਿੱਦਾਂ ਆਇਆ ਕਿ ਇਦਾਂ ਦਾ ਕੁਝ ਸੈਟਅਪ ਕਰਨਾ ਹੈ ਬਸ ਘਰੇ ਬੈਠੇ ਸੀ ਜੀ ਫਰੀ ਕੋਈ ਕੰਮ ਤਾਂ ਹੈ ਨਹੀਂ ਸੀਗਾ ਕੀ ਕਰੀਏ ਕੰਮ ਮਤਲਬ ਮੈਨੂੰ ਸ਼ੌਂਕ ਹੈ ਵੀ ਮੈਂ ਕੁਝ ਕਰਾਂ ਫਿਰ ਮੈਂ ਸੋਚਿਆ ਵੀ ਮੈਂ ਕੀ ਕਰ ਸਕਦੇ ਹਾਂ ਮੈਂ ਤਾਂ ਹਾਊਸ ਵਾਈਫ ਆ ਮੈਨੂੰ ਖਾਣਾ ਹੀ ਵਧੀਆ ਬਣਾਉਣਾ ਆਉਂਦਾ ਹਾਂ ਕਿਉਂਕਿ ਮੇਰੇ ਖਾਣਾ ਮੇਰੇ ਬੱਚਿਆਂ ਨੂੰ ਕੋਈ ਵੀ ਰਲਟ ਬੰਦਾ ਕੋਈ ਵੀ ਖਾਂਦੇ ਤਾਂ ਸਾਰੇ ਸੰਦਨ ਦਾ ਮੈਨੂੰ ਖਾਣਾ ਬਣਾਉਣ ਦਾ ਸ਼ੌਂਕ ਹੈ ਅੱਛਾ ਫਿਰ ਮੈਂ ਸੋਚਿਆ ਆਪਣੇ ਖਾਣੇ ਦੇ ਸ਼ੁਰੂ ਕਰ ਲੈਂਦੇ ਹਾਂ ਕਿਆ ਬਾਤ ਹੈ ਮੱਕੀ ਦੀ ਰੋਟੀ ਦੇਖ ਸਕਦੇ ਹੋ ਕਿੰਨੇ ਸੋਹਣੇ ਤਰੀਕੇ ਨਾਲ ਬਣਾ ਰਹੇ ਕਿਤੇ ਨਾ ਕਿਤੇ ਮੱਕੀ ਦੀ ਰੋਟੀ ਜਿਹੜਾ ਹਰ ਕੋਈ ਨਹੀਂ ਬਣਾ ਪਾਂਦਾ ਇਹ ਮਤਲਬ ਇੰਨੇ ਐਕਸਪਰਟ ਪਹਿਲਾਂ ਤੋਂ ਹੀ ਸੀ ਕਿ ਹੁਣ ਹੋ ਗਏ ਹੋ ਨਹੀਂ ਜੀ ਪਹਿਲਾਂ ਤੋਂ ਹੀ ਆਪਾਂ ਪਿੰਡਾਂ ਵਾਲੇ ਰਹਿਣ ਵਾਲਿਆ ਈ ਪਿੰਡਾਂ ਦੇ ਕੰਮ ਕਰਦੇ ਪੂਰੇ ਪਿੰਡਾਂ ਵਿੱਚ ਚੁੱਲਿਆਂ ਤੇ ਕੰਮ ਕਰਦੇ ਰੋਟੀਆਂ ਬਣਾਉਂਦੇ ਕਿਆ ਬਾਤ ਹੈ ਹਾਂ ਜੀ ਤੁਸੀਂ ਵੱਡੇ ਹੋ ਹਾਂਜੀ ਮੈਂ ਵਰਡੇ ਆ। ਕੀ ਬਾਤ ਹੈ? ਮੈਂ ਸਭ ਸਿੱਖਾਲ ਜੀ। ਸਤਿ ਸ਼੍ਰੀ ਅਕਾਲ। ਫਿਰ ਤੇ ਦੱਸੋ ਦਿੰਦੀਆਂ ਕਿੰਨੀਆਂ ਚਪਾਤੀਆਂ ਜਿਹੜੀਆਂ ਰੋਟੀਆਂ ਨੇ ਮੱਕੀਆਂ ਦੀਆਂ ਰੋਟੀਆਂ ਤੇ ਨਿਓ ਨਾਰਮਲ ਰੋਟੀਆਂ ਜਿਹੜੀਆਂ ਬਣਾਉਣ ਲੈਨੇ ਹੋ। 200 ਤੋਂ ਪਲੱਸ ਲੱਗ ਜਾਂਦੀਆਂ ਨੇ ਜੀ। ਕੀ ਬਾਤ ਹੈ? ਹਾਂਜੀ। ਪਰੌਂਠੇ ਵਗੈਰਾ ਵੀ 25 ਪਰੌਂਠੇ ਲੱਗ ਜਾਂਦੇ ਆ। ਹਾਂ। ਹਾਂਜੀ। ਤੇ ਇੱਕ ਇਸ ਤਰੀਕੇ ਨਾਲ ਮਤਲਬ ਕਿ ਲੋਕਾਂ ਦਾ ਪਿਆਰ ਜਿਹੜਾ ਮਿਲ ਰਿਹਾ। ਪਹਿਲੇ ਦਿਨ ਤੋਂ ਹੀ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ। ਸਾਰਿਆਂ ਨੇ ਸਾਨੂੰ ਦੁਆਵਾਂ ਹੀ ਦਿੱਤੀਆਂ ਕਹਿੰਦੇ ਬਸ ਬੈਠੇ ਰਹੋ ਹੁਣ ਉੱਠਿਓ ਨਾ ਕਹਿੰਦੇ ਬੱਲੇ ਬੱਲੇ ਕਰ ਹਾਂਜੀ ਕਿਤੇ ਕਿਤੇ ਇਹ ਜਿਹੜਾ ਸਾਗ ਆ ਮੱਕੀ ਦੀ ਰੋਟੀ ਆ ਮਤਲਬ ਕਿ ਹਰ ਕੋਈ ਨਹੀਂ ਬਣਾ ਪੰਦਾ ਔਖਾ ਨਹੀਂ ਲੱਗਿਆ ਸੀ ਜਦੋਂ ਨਹੀਂ ਨਹੀਂ ਅਸੀਂ ਪਿੰਡਾਂ 'ਚ ਹੀ ਰਹਿ ਕੇ ਆਇਆ ਜੀ ਪਿੰਡਾਂ ਦੇ ਹੀ ਆ ਅਸੀਂ ਸਾਨੂੰ ਸ਼ੁਰੂ ਤੋਂ ਹੀ ਸਾਰੇ ਕੰਮ ਆਉਂਦੇ ਨੇ ਹੂੰ ਰੋਟੀ ਤਾਂ ਬਿਨਾਂ ਵੀ ਅਸੀਂ ਮੰਜੇ ਪੱਖੀਆਂ ਪੇੜੀਆਂ ਸਾਰੇ ਟੋਟਲ ਕੰਮ ਜਾਣਦੇ ਆ ਜੀ ਇੱਕ ਸਵਾਲ ਹੋਰ ਜਿਵੇਂ ਨਾ ਹਾਊਸ ਵਾਈਫ ਹੈ ਹਾਊਸ ਵਾਈਫ ਨਾ ਹਮੇਸ਼ਾ ਘਰੋਂ ਬਾਹਰ ਨਿਕਲਣ ਦੇ ਵਿੱਚ ਨਾ ਬਹੁਤ ਜ਼ਿਆਦਾ ਸ਼ਰਮਾਂਦੇ ਨੇ ਕਿ ਨਹੀਂ ਪਰ ਤੁਸੀਂ ਇੱਕ ਰੋਡ ਦੇ ਕਿਨਾਰੇ ਆ ਸਟਾਲ ਲਾਇਆ ਹੋਇਆ ਤੁਸੀਂ ਮਤਲਬ ਕਿ ਆਪਣੀ ਮਿਹਨਤ ਕਰਕੇ ਕਰੋ ਕੁਸ਼ ਸ਼ਰਮ ਵਗੈਰਾ ਇਸੇ ਪਹਿਲਾਂ ਨਾ ਜੀ ਨਾ ਸ਼ਰਮ ਕੋਈ ਅਸੀਂ 98 ਚ ਲੁਧਿਆਣੇ ਆਏ ਸੀ ਪਹਿਲਾਂ ਅਸੀਂ ਬੜੈਚਾ ਪਿੰਡ ਰਹਿੰਦੇ ਸੀਗੇ ਹਮ ਲੋਕ ਕੋਲ ਸਾਡਾ ਪਿੰਡ ਹੈ 98 ਚ ਅਸੀਂ ਦੋਨੋਂ ਭੈਣਾਂ ਗੈਸ ਅਜੰਸੀ ਚ ਜੌਬ ਕਰਦੇ ਸੀਗੇ ਬਹੁਤ ਸਾਲ ਅਸੀਂ ਉੱਥੇ ਵੀ ਜੌਬ ਕੀਤੀ ਆ ਕੋਈ ਕੰਮ ਕੀਤਾ ਹੋਇਆ ਪਹਿਲਾਂ ਫਿਰ ਸ਼ਰਮ ਵਾਲੀ ਤਾਂ ਕੋਈ ਗੱਲ ਨਹੀਂ ਸੀਗੀ ਹਾਂ ਆਪਣੇ ਪੰਜਾਬੀ ਲੋਕਾਂ 'ਚ ਇਹ ਹੀ ਸਭ ਤੋਂ ਵੱਡੀ ਪ੍ਰੋਬਲਮ ਆ ਵੀ ਅਸੀਂ ਸ਼ਰਮ ਬਹੁਤ ਮੰਨਦੇ ਆ ਹਾਂ ਕੋਈ ਵੀ ਕੰਮ ਛੋਟਾ ਨਹੀਂ ਹੁੰਦਾ ਡੈਫੀਨੇਟਲੀ ਹਾਂਜੀ ਹਾਂਜੀ ਤੇ ਜਦੋਂ ਤੁਸੀਂ ਦੋਨੇ ਪੈਣਾ ਇਕੱਠਿਆਂ ਬੰਨਿਓ ਕਿ ਤੁਹਾਡਾ ਕੋਈ ਟੈਗ ਦਿੱਤਾ ਗਿਆ ਹਜੇ ਤੱਕ ਮੈਨੂੰ ਤਾਂ ਇਹਨਾਂ ਦੀ ਬੇਟੀ ਹੀ ਕਹਿੰਦੀ ਹੈ ਜੀ ਅੱਛਾ ਇਹਨਾਂ ਦੀ ਬੇਟੀ ਕਹ ਲੈਂਦੀ ਆ ਤੁਹਾਡੇ ਮਦਰ ਨੇ ਤੁਹਾਡੇ ਬ੍ਰਦਰ ਨੇ ਤੁਸੀਂ ਇਹਨਾਂ ਦੇ ਬੇਟੀਆਂ ਅੱਛਾ ਅੱਛਾ ਪਰ ਹੈਗੇ ਅਸੀਂ ਰੀਅਲ ਸਿਸਟਰ ਆ ਦੋਨੋਂ ਰੀਅਲ ਸਿਸਟਰ ਹਾਂਜੀ ਮੈਂ ਤਾਂ ਦੋਨੇ ਮਤਲਬ ਕਿਸ ਤਰੀਕੇ ਨੇ ਮਿਲੇ ਮਤਲਬ ਦੋਨੋਂ ਦਾ ਵਿਆਹ ਇਕੱਠੇ ਇੱਕ ਥਾਂ ਤੇ ਹੋਇਆ ਕਿ ਐਡਾਡ ਹੋਇਆ ਨਹੀਂ ਵਿਆਹ ਸਾਡਾ ਅਲੱਗ-ਅਲੱਗ ਹੋਇਆ ਜੀ ਪਰ ਹੋਇਆ ਇੱਕੋ ਦਿਨ ਸੀਗਾ ਅੱਛਾ ਹਾਂਜੀ ਮੈਂ ਵੀ ਨੇੜੇ ਹੀ ਰਹਿੰਦੀ ਆ ਇੱਥੇ ਪਖਵੜਾ ਰੋਡ ਤੇ ਦਾਦਪਿੰਡ ਤੇ ਇਹ ਸੁਨੇਤਪਿੰਡ ਰਹਿੰਦੇ ਨੇ ਫਿਰ ਇਹ ਤਾਂ ਜਿਵੇਂ ਸਾਗ ਤਿਆਰ ਕਰਦੇ ਤੁਸੀਂ ਕੀ ਤਿਆਰ ਕਰਦੇ ਹੋ ਨੇਤਾ ਜੀ ਹਲੇ ਆ ਕੇ ਇੱਥੇ ਹੈਲਪ ਕਰਦੀਆਂ ਕਿਉਂਕਿ ਘਰੇ ਫਿਰ ਮੇਰੇ ਕੋਲ ਡੌਗੀ ਵੀ ਰੱਖੇ ਹੋਏ ਨੇ ਘਰ ਦੇ ਕੰਮ ਵੀ ਹੁੰਦੇ ਆ ਅੱਛਾ ਹਾਂਜੀ ਕਿੰਨੇ ਡੌਗੀਜ਼ ਨੇ ਜਿਹੜੇ ਤੁਸੀਂ ਰੱਖੇ ਹੋਏ ਨੇ ਦੋ ਡੌਗੀਜ਼ ਨੇ ਜੀ ਗੋਲਡਨ ਰੀਟਰੀਵਰ ਜੀ ਹਾਂ ਜੀ ਤਾਂ ਕਰਕੇ ਫਿਰ ਇੱਥੇ ਜਦੋਂ ਤੁਸੀਂ ਆਨੇ ਹੋ ਕਿੰਨੇ ਵਜੇ ਇੱਥੇ ਪਹੁੰਚਦੇ ਹੋ ਅਸੀਂ 12 12:30 ਪਹੁੰਚ ਜਾਨੇ ਅੱਧਾ ਘੰਟਾ ਸਾਨੂੰ ਸਾਰੀ ਸੈਟਿੰਗ ਕਰਨ ਨੂੰ ਲੱਗ ਜਾਂਦਾ ਜੀ ਅਸੀਂ 3:30 4 ਵਜੇ ਤੱਕ ਹੁੰਨੇ ਆ ਇੱਥੇ ਕੀ ਬਾਤ ਹੈ ਅੱਗੇ ਪਹਿਲੇ ਤੇ ਦੱਸੋ ਜਦੋਂ ਸਾਗ ਦੀ ਉਹ ਆਉਂਦੀ ਲੋਕੀ ਕਿੰਨੀ ਦੂਰੋਂ ਦੂਰੋਂ ਆ ਰਹੇ ਨੇ ਤੁਹਾਡਾ ਸਾਗ ਤੇ ਮੱਕੀ ਬਹੁਤ ਮੈਰਟ ਤੱਕ ਦੇ ਵੀ ਸਾਡੇ ਕੋਲੇ ਕੱਲ ਇੱਕ ਕਸਟਮਰ ਆਇਆ ਸੀ ਕਹਿੰਦੇ ਜੋ ਇਹ ਜੇ ਚੀਜ਼ ਆਪ ਬਣਾ ਰਹੇ ਹੋ ਨਾ ਜੀ ਇਹ ਸਬਜੀ ਕਹੀਂ ਨਹੀਂ ਮਿਲਦੀ ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਇਹ ਪੰਜਾਬ ਦਾ ਸਾਗ ਹੈ ਜੀ ਇਹਨੂੰ ਸਾਗ ਕਹਿੰਦੇ ਨੇ ਮੱਕੀ ਦੀ ਰੋਟੀ ਦੇ ਸਰ ਤੇ ਉਹ ਕਹਿੰਦੇ ਵੀ ਬਹੁਤ ਮੈਨੂੰ ਟੇਸਟੀ ਲੱਗਿਆ ਤੁਹਾਡਾ ਖਾਣਾ ਵੀ ਮੈਂ ਇਹ ਚੀਜ਼ ਕਿਤੇ ਵੀ ਨਹੀਂ ਖਾਧੀ ਅਜੇ ਤੱਕ ਹਾਂਜੀ ਬੜੀਆ ਰਿਸਪੌਂਸ ਮਿਲਦਾ ਇਸ ਤਰੀਕੇ ਦਾ ਰਿਸਪੌਂਸ ਮਿਲ ਰਿਹਾ ਮਤਲਬ ਹੁਣ ਲੱਗ ਰਿਹਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਦੋਨੇ ਪੈਣਾ ਚਾਹ ਜੂਗੇ ਹਾਂਜੀ ਚਾਹੀ ਪੀਏ ਹਾਂ ਜੀ ਚਾਹ ਪੀਏ ਇਹ ਤੇ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਜੀ ਉਹਨਾਂ ਨੂੰ ਪਤਾ ਵੀ ਕੋਣ ਕਸਾਊਗਾ ਹੁਣ ਕੀ ਹੋਊਗਾ ਉਹਨਾਂ ਦੀ ਹਾਂਜੀ ਪਰਮਾਤਮਾ ਮਹਾਰਾਜ ਦੇ ਹੱਥ ਹੈ ਸਿਰ ਤੇ ਲੱਗ ਰਿਹਾਉਣ ਵਾਲੇ ਟਾਈਮ ਦੇ ਵਿੱਚ ਤੁਹਾਡਾ ਆਪਣਾ ਇੱਕ ਢਾਬਾ ਹੋਊਗਾ ਬਿਲਕੁਲ ਜੀ ਸਾਡਾ ਸਪਨਾ ਤੇ ਹੀ ਹੈ ਵੀ ਆਪਣਾ ਇੱਕ ਢਾਬਾ ਵਧੀਆ ਬਣਾਈਏ ਅਸੀਂ ਤੇ ਆਪਣਾ ਅੱਗੇ ਬਿਜ਼ਨਸ ਚਲਾਈਏ ਅਸੀਂ ਰੋਟੀ ਕਿਆ ਸਾਰੇ ਸੇਵਾ ਕਰੀਏ ਸਾਰਿਆਂ ਨੂੰ ਵਧੀਆ ਖਾਣਾ ਹੱਥ ਦਾ ਖਲਾਈਏ ਬਣਾ ਕੇ ਸ਼ੋਅ ਦਿਖਾਣਾ ਸਾਬ ਸੁਤਰਾ ਖਾਣਾ ਬਣਾ ਕੇ ਖਲਾਈਏ ਸਾਰਿਆਂ ਅੱਛਾ ਅੱਛਾ ਸਾਗ ਤਿਆਰ ਕਰਦੇ ਹੋ ਸਪੈਸ਼ਲ ਕੀ ਕੀ ਪਾਨੇ ਹੋ ਕਿ ਲੋਕਾਂ ਨੂੰ ਇੰਨਾ ਟੇਸਟੀ ਲੱਗਦਾ ਕਿ ਸਪੈਸ਼ਲ ਲੋਗੇ ਨਹੀਂ ਦੂਰ ਦੂਰ ਆਉਂਦੇ ਜਿਵੇਂ ਪਿੰਡਾਂ ਵਿੱਚ ਖਾਣ ਤਿਆਰ ਕਰਦੇ ਆ ਜੀ ਖਾਣਾ ਪ੍ਰਾਣ ਰਵਾਇਤੀ ਤਰੀਕੇ ਨਾਲ ਆਪਾਂ ਪਿੰਡ ਉਸ ਤਰ੍ਹਾਂ ਹੀ ਖਾਗ ਤਿਆਰ ਕਰਦੇ ਪਿੰਡਾਂ ਟਾਈਮ ਲੱਗਦਾ ਸਾਗ ਨੂੰ ਤਿਆਰ ਕਰਨੇ ਮੇਰੇ 3 ਵਜੇ ਤੋਂ ਲੈ ਕੇ ਸਵੇਰੇ 3 ਵਜੇ ਮੈਂ ਰੱਖ ਦਿਆਂ ਜੀ ਸਾਗ ਬਣਨਾ 9 ਵਜੇ ਬਣਦਾ ਫਿਰ ਸਵੇਰੇ ਤੜਕੇ 3 ਵਜੇ ਉੱਠ ਲੱਗ ਜਾਂਦੇ ਆ 6 ਘੰਟੇ ਤੱਕ ਬਣਾਉਣੀ ਹੋਵੇ ਸਾਗ ਬਣ ਜਾ ਹਾਂਜੀ ਇੰਨਾ ਟਾਈਮ ਲੱਗਦਾ ਸਾਗ ਬਣਨ ਨੂੰ ਤਾਂ ਹੀ ਕੁੱਕਰ ਵਿੱਚ ਸੇਟੀਆਂ ਮਾਰਾ ਕੇ ਤਾਂ ਉਹ ਟੇਸਟ ਨਹੀਂ ਬਣਦਾ ਬਿਲਕੁਲ ਬਿਲਕੁਲ ਚੁੱਲੇ ਦੇ ਵਿੱਚ ਮਤਲਬ ਕਿ ਬਦਿਆ ਤਰੀਕੇ ਨਾਲ ਬਣਾ ਜੀ ਮਿਹਨਤ ਕਰਨੀ ਪੈਂਦੀ ਹੈ ਤਾਂ ਹੀ ਟੇਸਟ ਆਉਂਦਾ ਹਾਂ ਬਿਲਕੁਲ ਤੇ ਜਦੋਂ ਸਾਗ ਬਣਾਣੇ ਹੋ ਹੈ ਇੱਕ ਵਾਰੀ ਜਦੋਂ ਆਪਾਂ ਸਟਾਰਟ ਅਪ ਕਰਤਾ ਸਭ ਤੋਂ ਪਹਿਲਾਂ ਜਦੋਂ ਸਾਗ ਬਣਾਇਆ ਸੀਗਾ ਵੀ ਹਾਂ ਆਪਾਂ ਸੈਟ ਅਪ ਖੋਲਣਾ ਹੈ ਉਦੋਂ ਮਨ ਦੇ ਵਿੱਚ ਕੋਈ ਡਰ ਸੀਗਾ ਨਾ ਜੀ ਕੋਈ ਡਰ ਨਹੀਂ ਸੀਗਾ ਖਾਣੇ ਦਾ ਸ਼ੌਕ ਹੀ ਮੈਨੂੰ ਖਾਣੇ ਵਧੀਆ ਬਣਾਉਣ ਦਾ ਬਸ ਮੈਨੂੰ ਇਹ ਸ਼ੌਕ ਹੈ ਮੈਨੂੰ ਵਧੀਆ ਲੱਗਦਾ ਕੋਈ ਵੀ ਖਾਣਾ ਬਣਾਉਣੀ ਮੈਨੂੰ ਵਧੀਆ ਲੱਗਦਾ ਮੈਂ ਜਦੋਂ 3:00 ਵੇ ਉੱਠ ਕੇ ਸਾਗ ਰੱਖਦੀ ਆ ਫਿਰ ਮੈਂ ਨਾਲ ਗੁਰਬਾਣੀ ਚੱਲਦੀ ਰਹਿੰਦੀ ਆ ਗੁਰਬਾਣੀ ਦਾ ਵੀ ਇਹ ਆਸਰ ਹੈ ਜੀ ਆਪਾਂ ਜੀ ਕਹੀਏ ਆਸ਼ੀਰਵਾਦ ਮੇਰਾ ਹਾਂਜੀ ਬਿਲਕੁਲ ਗੁਰਬਾਣੀ ਚੱਲਦੀ ਰਹਿੰਦੀ ਆ ਆਪਾਂ ਵੀ ਨਾਲ ਗੁਰਬਾਣੀ ਪੜ੍ਹਦੇ ਰਹਿੰਦੇ ਆ ਖਾਣਾ ਬਣਾਉਂਦੇ ਰਹਿੰਦੇ ਖਾਣੇ ਬਣਾਉਂਦੇ ਰਹਿੰਦੇ ਫਿਰ ਅਰਦਾਸ ਵੀ ਕਰੀਦੀ ਆ ਵੀ ਜੋ ਜੀ ਆਵੇ ਰਾਜੀ ਖੁਸ਼ੀ ਜਾਵੇ ਤੰਦਰੁਸਤ ਰਹੇ ਜਿਹੜਾ ਖਾਵੇ ਕਿੰਨਾ ਸਾਗ ਜਿਹੜਾ ਬਣਾ ਕੇ ਲੈ ਕੇ ਆਨੇ 10 किलो ਬਣਾਣਿਆ ਜੀ ਹੁਣ ਰੋਜ਼ ਬਾਦ ਹੀ ਰਹੀ ਐ ਜੀ ਕੁਆਂਟੀਟੀ ਫਿਰ ਹੁਣ ਅੱਗੇ ਪਰਮਾਤਮਾ ਜਾਣਦੇ ਕਿੰਨਾ ਬਣਾਵਾਂਗੇ ਕੀ ਬਾਤ ਹੈ ਜਿਸ ਤਰੀਕੇ ਨਾਲ ਲੋਕਾਂ ਦਾ ਰਿਸਪੌਂਸ ਵੇਖਣ ਨੂੰ ਮਿਲ ਰਿਹਾ ਲੱਗ ਰਿਹਾ ਕਿ ਤੁਹਾਡਾ ਰੈਸਟੋਰੈਂਟ ਨੇੜੇ ਹੀ ਆ ਵੀਰ ਆਪੂ ਜਲਦੀ ਖਿਲਾਵਾ ਦਊਗਾ ਧੰਨਵਾਦ ਜੀ ਪਰਮਾਤਮਾ ਤੁਹਾਡੀਆਂ ਦੁਆਵਾਂ ਨੇ ਜੀ ਥੈਂਕ ਯੂ ਹਾਂ ਜੀ ਗੁਰੂ ਮਾਰਾ ਸਭ ਦੇ ਸੁਪਨੇ ਪੂਰੇ ਕਰਨ ਬਿਲਕੁਲ ਬਿਲਕੁਲ ਇਹ ਦੱਸੋ ਜੀ ਮੇਕੀ ਤੁਸੀਂ ਨਾ ਮਤਲਬ ਕਿ ਜਦੋਂ ਸਾਗ ਬਣਾਉਂਦੇ ਹੋ ਮਤਲਬ ਹਾਂਡੀ ਦੇ ਵਿੱਚ ਬਣਾਉਂਦੇ ਹੋ ਜਦੋਂ ਇਹ ਕੋਟ ਕੀ ਕਹਿ ਰਹੇ ਹੋ ਇਹ ਪੀੜੀਆਂ ਇਹ ਹੱਥਾਂ ਨਾਲ ਬਣਾਉਂਦੇ ਆ ਸੀ ਪਿੰਡਾਂ ਵਿੱਚ ਸਾਰਾ ਕੰਮ ਕਰਕੇ ਸਿੱਖਿਆ ਹੋਇਆ ਆ ਦੇਖੋ ਅੱਛਾ ਇਹ ਵੀ ਤੁਸੀਂ ਆਪ ਬਣਾ ਕੇ ਬਿਲਕੁਲ ਆਪ ਬਣਾਉਂਦੇ ਆ ਸੀ ਆ ਕਿਸੇ ਪੀੜੀਆਂ ਵਿੱਚ ਹੱਥਾਂ ਨਾਲ ਕਿਸੇ ਕੰਮ ਦੇ ਪਿੱਛੇ ਨਹੀਂ ਜਾਂਦੇ ਨਹੀਂ ਜੀ ਸਾਡੇ ਮੰਮਾ ਨੇ ਸਭ ਸਾਰੇ ਕੰਮ ਸਿਖਾਏ ਹੋਇਆ ਟੋਟਲੀ ਕੋਈ ਸਲਾਈ ਕੜਾਈ ਬਣਾਈ ਕੋਈ ਕੰਮ ਕਰਾ ਲਓ ਮੈਂ ਗ੍ਰੈਜੂਏਸ਼ਨ ਵੀ ਕੀਤੀ ਹੋਈ ਆ ਪੜ੍ਹੀ ਲਿਖੀ ਆ ਮੈਂ ਕਿੰਨੇ ਕੀ ਕੁਆਲਿਫੀਕੇਸ਼ਨ ਹਾਸ ਗ੍ਰੈਜੂਏਸ਼ਨ ਹੈ ਮੈਂ ਹਸਬੰਡ ਮੇਰੇ ਪੰਜਾਬ ਪੁਲਿਸ ਵਿੱਚ ਨੇ ਕੀ ਬਾਤ ਹੈ ਹਾਂ ਜੀ ਪੰਜਾਬ ਪੁਲਿਸ ਦੀ ਜਿਹੜੀ ਵਾਈਫ ਆ ਇੱਕ ਰੋਡ ਦੇ ਕਿਨਾਰੇ ਮਤਲਬ ਆਪਣਾ ਸ਼ੌਂਕ ਪੂਰਾ ਕਰਨ ਲਈ ਤੁਸੀਂ ਦੇਖ ਸਕਦੇ ਹੋ ਕਿ ਮੈਂ ਬਹੁਤ ਵਧੀਆ ਲੱਗ ਰਿਹਾ ਬਹੁਤ ਵਧੀਆ ਲੱਗ ਰਿਹਾ ਹਸਪੰਡ ਨਹੀਂ ਕਿਹਾ ਯਾਰ ਮੈਂ ਪਲੱਸ ਮਲਾਜਮ ਆ ਤੂੰ ਕਿੱਥੇ ਜਾ ਰਹੀ ਹੈਂ ਜੀ ਨਹੀਂ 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 ਉਹਨਾਂ ਨੇ ਪੁੱਛੇ ਪੁੱਛਦੇ ਸਾਨੂੰ ਕੋਈ ਨਹੀਂ ਕੀ ਬਾਤ ਹੈ ਆ ਪਾਏ ਕਿਤੇ ਤੁਹਾਡੇ ਕੋਲ ਖਾਣ ਲਈ ਆ ਜਾਂਦੀ ਹੈ ਜੀ ਆਪਣੇ ਨਾਲ ਫਰੈਂਡਸ ਨੂੰ ਲੈ ਕੇ ਆਏ ਨੇ ਫਰੈਂਡਸ ਆ ਸਾਰਾ ਕਲੋਨੀ ਫਰੈਂਡਸ ਦੀ ਹੋਈ ਹੈ ਇਸ ਕਲੋਨੀ ਵਿੱਚ ਬੈਠੇ ਆਸੀਂ ਪੁਲਿਸ ਕਲੋਨੀ ਚ ਕੀ ਕਮੈਂਟ ਕੀ ਮਿਲਦੇ ਨੇ ਵਧੀਆ ਕਮੈਂਟ ਮਿਲਦੇ ਪਰਮਾਤਮਾ ਦੀ ਕਿਰਪਾ ਨਾਲ ਹੀ ਵਧੀਆ ਨੇ ਸਾਰੇ ਪੋਜ਼ਿਟਿਵ ਨੇ ਜੀ ਸਾਰੇ ਕਮੈਂਟ ਹਾਂ ਜੀ ਬਹੁਤ ਅੱਜ ਤੁਸੀਂ ਸੋਚੇ ਸੀ ਕਿ ਕਦੇ ਇਸ ਤਰੀਕੇ ਨਾਲ ਮਤਲਬ ਕਿ ਰੋਡ ਦੇ ਕਿਨਾਰੇ ਇੱਕ ਸਟਾਲ ਦੀ ਮੈਂ ਤਿੰਨ ਚਾਰ ਸਾਲ ਨਾਲ ਤੋਂ ਆ ਹਾਂ ਵੀ ਅੱਜ ਕਰਾਂਗੇ ਕੱਲ ਕਰਾਂਗੇ ਪਰਸੋਂ ਕਰਾਂਗੇ ਹਾਂ ਫਿਰ ਥੋੜਾ ਜਿਹਾ ਬਸ ਮੇਰੀ ਸਿਹਤ ਨਹੀਂ ਠੀਕ ਸੀ ਪਰ ਹੁਣ ਸਿਹਤ ਨਾ ਠੀਕ ਹੋਣ ਦੇ ਬਾਵਜੂਦ ਵੀ ਕਾਰ ਹੀ ਲਿਆ ਥੋੜੇ ਲੱਗਦਾ ਵੀ ਇਹ ਧਰਨ ਵੀ ਹੋ ਗਿਆ ਸੀਗਾ ਪਰ ਫਿਰ ਮੈਂ ਵੀ ਲੱਗੇ ਬਸ ਛੁੱਟੇ ਨਹੀਂ ਕਿਤੀ ਲੱਗੀ ਸੀ ਕਾਫੀ ਇਨਾ ਨੂੰ ਛੁੱਟੇ ਤੁਹਾਨੂੰ ਅੱਗੇ ਮਤਲਬ ਕਿੰਨਾ ਹੋ ਗਿਆ ਸੀ ਮੇਰਾ ਛੁੱਟੇ ਨਹੀਂ ਕਿਤੀ ਨਿਕਲ ਗਈ ਸੀ ਉਹ ਸਾਰੀ ਅੱਗ ਪੈ ਗਈ ਸੀ ਕਾਫੀ ਜ਼ਿਆਦਾ ਜਲੇ ਹੋਏ ਨੇ ਅੱਛਾ ਹਜੇ ਟਾਈਮ ਪੁਰਾਣੀ ਗੱਲ ਹੈ ਆ ਚਾਰ ਕਿ ਦਿਨ ਹੀ ਹੋਇਆ ਹਜੇ ਤਾਂ ਹੀ ਔਖੇ ਔਖੇ ਤੁਰਦੇ ਆ ਚਾਰ ਕਿ ਦਿਨ ਹੀ ਹੋਏ ਨੇ ਜੀ ਅੱਛਾ ਅੱਛਾ ਹਾਂਜੀ ਮਤਲਬ ਇਹ ਇਹ ਕੰਮ ਕਰਦੇ ਹੋਏ ਕਿ ਉੱਥੇ ਘਰੇ ਸਾਗ ਹਾਂਜੀ ਸਾਗ ਨੂੰ ਤੜਕਾ ਲਾ ਰਹੇ ਸੀ ਉਹ ਪਾਈਪ ਅਚਾਨਕ ਨਿਕਲ ਗਈ ਤੇ ਫਿਰ ਉਹ ਅੱਗ ਸਾਰੀ ਪਾਈਪ ਉੱਪਰ ਇਹਨਾਂ ਦੀ ਘੁੰਮ ਗਈ ਸਾਰੀ ਅੱਗ ਲੱਗ ਗਈ ਸੀ ਹਜੇ ਵੀ ਹਾਂਜੀ ਕਾਫੀ ਪ੍ਰੋਬਲਮ ਆ ਹਜੇ ਵੀ ਅੱਛਾ ਇਹਨਾਂ ਦੇ ਹਸਬੰਡ ਤਾਂ ਪਲਸ ਮੁਲਾਜ਼ਮ ਨੇ ਤੁਹਾਡੇ ਹਸਬੰਡ ਕੀ ਕਰਦੇ ਨੇ ਸਾਡਾ ਜੀ ਆਰੋ ਦਾ ਆਪਣਾ ਕੰਮ ਆ ਵਾਟਰ ਪਿਊਰੀਫਾਇਰ ਦਾ ਹਾਂਜੀ ਤੇ ਉਹ ਨਹੀਂ ਰੋਕਦੇ ਤੁਹਾਨੂੰ ਨਹੀਂ ਨਹੀਂ ਕੋਲ ਸਪੋਰਟ ਕਰਦੇ ਨੇ ਕੋਲ ਸਪੋਰਟ ਕਰਦੇ ਉਹ ਹੀ ਛੱਡ ਕੇ ਜਾਂਦੇ ਆ ਤੇ ਉਹ ਹੀ ਲੈ ਕੇ ਜਾਂਦੇ ਆ ਜੀ ਕਿਆ ਬਾਤ ਹੈ ਮន្តែ ਇਹ ਤਾਂ ਦੇ ਹਸਬੰਦ ਕਹਿੰਦੇ ਸਾਰਿਆਂ ਨੂੰ ਮਿਲਨੇ ਚਾਹੀਦੇ ਹਾਂਜੀ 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 ਫੈਮਿਲੀ ਮੇਰੀ ਬਹੁਤ ਵੱਡੀ ਆ ਜੀ ਸਾਰੇ ਸਪੋਰਟਿੰਗ ਨੇ ਕਿਉਂਕਿ ਜੋ ਸਪੋਰਟ ਕਰਨਗੇ ਫੇਰੀ ਮੈਂ ਆ ਸਕਦੀ ਆ ਘਰ ਤੋਂ ਹਾਂਜੀ ਹਾਂਜੀ ਕੋਈ ਕੋਈ ਮੈਸੇਜ ਦੇਣਾ ਚਾਹੂਗੇ ਸਾਡੀ ਨੌਜਵਾਨ ਲਈ ਸਾਡੀ ਯੂਥ ਲਈ ਆ ਜਾਂ ਫਿਰ ਜਿਹੜੇ ਸਜਨਾਨੀਆਂ ਕੁਝ ਕਰਨਾ ਚਾਹੁੰਦੇ ਨੇ ਪਰ ਕਿਤੇ ਨਾ ਕਿਤੇ ਲੋਕਾਂ ਦੇ ਡਰ ਕਰਕੇ ਘਰੋਂ ਬਾਹਰ ਨਹੀਂ ਨਿਕਲਦੀਆਂ ਜਾਂ ਫਿਰ ਮੰਨ ਤਾਂ ਉਹਨਾਂ ਦਾ ਹੁੰਦਾ ਪਰ ਸ਼ਰਮ ਕਰਕੇ ਹਾਂਜੀ ਇਹੀ ਕਹਿਣਾ ਚਾਹਾਂਗੇ ਵੀ ਸ਼ਰਮ ਕਰਨੀ ਛੱਡ ਦਿਓ ਕਿਉਂਕਿ ਆਪਾਂ ਨੂੰ ਜੇ ਆਪਾਂ ਘਰੇ ਭੁੱਖੇ ਬੈਠੇ ਆਪਾਂ ਨੂੰ ਕਿਸੇ ਨੇ ਦੇਣ ਨਹੀਂ ਆਉਣਾ ਗੱਲਾਂ ਤਾਂ ਬਹੁਤ ਲੋਕੀ ਕਰਦੇ ਹੁੰਦੇ ਆ ਆਪਣਾ ਕਿਰਤ ਕਰੋ ਤੇ ਆਪਣਾ ਰੋਜਗਾਰ ਕਰੋ ਕੋਈ ਸ਼ਰਮ ਵਾਲੀ ਐ ਚ ਗੱਲ ਨਹੀਂ ਹੈਗੀ ਸਾਨੂੰ ਤਾਂ ਬਹੁਤ ਖੁਸ਼ੀ ਹੁੰਦੀ ਐ ਇੱਥੇ ਬਹੁਤ ਵਧੀਆ ਦਿਲ ਲੱਗਦਾ ਭੈਣ ਭਾਈ ਸਾਰੇ ਆਉਂਦੇ ਆ ਬਹੁਤ ਵਧੀਆ ਕਮੈਂਟ ਕਰਦੇ ਆ ਭੈਣੇ ਤੁਹਾਡਾ ਖਾਣਾ ਅਸੀਂ ਅੱਜ ਤੱਕ ਇੱਦਾਂ ਦਾ ਖਾਦਾ ਨਹੀਂ ਬਹੁਤ ਵਧੀਆ ਸਭ ਨੇ ਪੋਜ਼ਿਟਿਵ ਹੀ ਸਾਨੂੰ ਦੱਸਿਆ ਕਹਿੰਦੇ ਮਹਾਰਾਜ ਤੁਹਾਡੇ ਤੇ ਬਹੁਤ ਕਿਰਪਾ ਕਰਨ ਉਹ ਪੇਟੀ ਭਰ ਕੇ ਤੁਸੀਂ ਨੋਟਾਂ ਨਹੀਂ ਲੈ ਕੇ ਜਾਵੋ ਐਦਾਂ ਸਾਨੂੰ ਕਾਫੀ ਕਹਿ ਕੇ ਜਾਂਦੇ ਨੇ ਕੀ ਬਾਤ ਹੈ ਹਾਂਜੀ ਤੋ ਹਾਲੋ ਜੀ ਆ ਸੀ ਗਿਆ ਦੋ ਪੈਣਾ ਦੀ ਜੋੜੀ ਜੋ ਕਿ ਪੂਰੇ ਪੰਜਾਬ ਦੇ ਵਿੱਚ ਜਿਹਨੇ ਕਿ ਕਹਿੰਦੇ ਕਿ ਨਾਮ ਹੋਣ ਵਾਲਾ ਕਿਉਂਕਿ ਲੁਧਿਆਣਾ ਦੇ ਵਿੱਚ ਬੀਆਰਐਸ ਨਗਰ ਦੇ ਵਿੱਚ ਇਹਨਾਂ ਦਾ ਨਾਮ ਜਿਹੜਾ ਹੈ ਬੜਿਆ ਹੋਇਆ ਹੈ ਕਿਉਂਕਿ ਸਰੋਦਾ ਸਾਖ ਮੱਕੀ ਦੀ ਰੋਟੀ ਖਵਾ ਰਹੇ ਨੇ ਲੋਕਾਂ ਦੇ ਬਹੁਤ ਸੋਹਣੇ ਸੋਹਣੇ ਜਿਹੜੇ ਕਮੈਂਟ ਨੇ ਉਹ ਆ ਰਹੇ ਨੇ ਕਿਤੇ ਨਾ ਕਿਤੇ ਆਪਣੇ ਪੰਜਾਬੀਆਂ ਦੀ ਗੱਲ ਕੀਤੀ ਤੇ ਉਹ ਕੰਮ ਕਰਨ ਤੇ ਵੀ ਸ਼ਰਮਾਂਦੇ ਨੇ ਪਰ ਇਹ ਇੱਕ ਐਗਜ਼ਾਮਪਲ ਨੇ ਕਿ ਸ਼ਰਮੋੜ ਨਾਲ ਕੋਈ ਕੰਮ ਨਹੀਂ ਬਣਦਾ ਕਿਉਂਕਿ ਜੇਕਰ ਤੁਸੀਂ ਸ਼ਰਮਾਉਂਗੇ ਤਾਂ ਕੰਮ ਤੁਹਾਡਾ ਕੋਈ ਨਹੀਂ ਬਣਨਾ ਤੇ ਇਸ ਕਰਕੇ ਕਿਸੇ ਦੇ ਅੱਗੇ ਹੱਥ ਨਾ ਫਿਲਾਓ ਆਪਣੀ ਮੈਂ ਕਰਕੇ ਖਾ ਉਹ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸੋਨੇ ਸੋਨੇ ਜਿਹੜੇ ਆ ਖਾਣਾ ਬਣਾ ਕੇ ਲੈ ਕੇ ਆਉਂਦੇ ਨੇ ਸਵੇਰੇ 3 ਵਜੇ ਤੋਂ ਤਿਆਰ ਜਿਹੜਾ ਖਾਣਾ ਕਰਦੇ ਨੇ ਤੇ 6 ਵਜੇ ਤੱਕ ਮਤਲਬ ਕਿ ਸਵੇਰ ਦੇ 9 ਵਜੇ ਤੱਕ ਜਿਹੜਾ ਇਹਨਾਂ ਦਾ ਸਾਗ ਬਣ ਕੇ ਤਿਆਰ ਹੁੰਦਾ ਹੈ ਤੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਇਹਨਾਂ ਨੂੰ ਪਿਆਰ ਮਿਲ ਰਿਹਾ ਜੇਕਰ ਤੁਸੀਂ ਵੀ ਇਧਰੋਂ ਨੰਗ ਰਹੇ ਹੋ ਤਾਂ ਤੁਸੀਂ ਵੀ ਆ ਕੇ ਜਰੂਰ ਇਹਨਾਂ ਦਾ ਜਿਹੜਾ ਖਾਣਾ ਜਰੂਰ ਟੇਸਟ ਕਰਿਓ ਹੋਰ ਇਹਦਾ ਦੀ ਅਪਡੇਟ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ ਦ ਸਿਟੀ ਹੈਡਲਾਈਨਸ